ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਅਸੀਂ ਤੁਹਾਨੂੰ ਦੱਸਾਂਗੇ ਕਿ ਪੰਜਾਬੀ ਸੂਟ ਕਿਵੇਂ ਕੱਟਿਆ ਜਾਂਦਾ ਹੈ। ਇਹ ਮਾਪਾਂ ਦੇ ਆਧਾਰ ਤੇ ਆਪਾਂ ਸੂਟ ਕੱਟਾਂਗੇ। ਇਹ ਜਿਹੜਾ ਆਪਣੇ ਕੋਲ ਮਾਪ ਹੈ, ਤੁਸੀਂ ਵੀ ਉਸੇ ਤਰੀਕੇ ਨੂੰ ਫੋਲੋ ਕਰਕੇ ਆਪਣੇ ਸੂਟ ਦੀ ਕਟਿੰਗ ਕਰ ਸਕਦੇ ਆ। ਆਹ ਆਪਣੇ ਕੋਲੇ ਮਾਪ ਹੈ ਜੀ, ਜਿਵੇਂ ਲੈਂਥ ਹੈਗੀ ਆਪਣੇ ਕੋਲੇ ਇਕਤਾਲੀ ਇੰਚ, ਇਹਦੇ ਵਿੱਚ ਪਲੱਸ ਆਪਾਂ ਤਿੰਨ ਇੰਚ ਕਰਾਂਗੇ ਉੱਪਰ ਮੋਢੇ ਦੀ ਸੀਮ ਸੀਨ ਵਾਸਤੇ ਤੇ ਨੀਚੇ ਤਿੰਨ ਢਾਈ ਇੰਚ ਫੱਟੇ ਵਾਸਤੇ। ਅੱਗੇ ਆਪਣੇ ਕੋਲ ਤੀਰਾ ਹੈਗਾ ਸਾਢੇ ਗਿਆਰਾਂ, ਸਾਢੇ ਗਿਆਰਾਂ ਦੇ ਵਿੱਚ ਇੱਕ ਇੰਚ ਪਲੱਸ ਕਰਾਂਗੇ ਆਪਾਂ ਸਿਉਣਾ ਵਾਸਤੇ। ਅਪਰ ਚੈਸਟ ਵੀ ਸਤਾਰਾਂ ਆਪਣੇ ਕੋਲੇ, ਚੈਸਟ ਵੀ ਸਤਾਰਾਂ ਹੈ। ਕਮਰ ਆਪਣੇ ਕੋਲੇ ਹੈਗੇ ਸਾਢੇ ਪੰਦਰਾਂ, ਹਿੱਪ ਆਪਣੇ ਕੋਲੇ ਹੈਗੇ ਸਾਢੇ ਉੱਨੀ ਤੇ ਮੂਹਰੀ ਮੋਢਾ ਆਪਣੇ ਕੋਲੇ ਹੈਗਾ ਅੱਠ ਇੰਚ। ਸਲੀਵ ਲੈਂਥ ਆਪਣੇ ਕੋਲ ਅਠਾਰਾਂ ਇੰਚ, ਸਲੀਵ ਲੈਂਥ ਦੀ ਮੂਹਰੀ ਹੈਗੀ ਆਪਣੇ ਕੋਲ ਸੱਤ ਇੰਚ। ਅਪੈਕਸ ਪੁਆਇੰਟ ਜਿਹਨੂੰ ਆਪਾਂ ਪਲੋਈਆਂ ਬੋਲਦੇ ਆ, ਉਹਦੀ ਆਪਾਂ ਹੈਗੇ ਸਾਢੇ ਨੌ ਆਪਣੇ ਕੋਲੇ। ਤੇ ਇਹਦੀ ਲੈਂਥ ਆਪਾਂ ਆਪਣੇ ਮਰਜ਼ੀ ਅਨੁਸਾਰ ਜਿੰਨੀ ਵੀ ਹੋਵੇ ਰੱਖ ਸਕਦੇ ਹਾਂ। ਵੈਸੇ ਲੈਂਥ ਇਹਦੀ ਸਹੀ ਨਾਪ ਸੱਤ ਇੰਚ ਦਾ ਹੁੰਦਾ ਪਲੋਈ ਦਾ। ਸਾਈਡ ਸਿਮ ਹੈਗੀ ਆਪਣੇ ਕੋਲੇ ਚੌਦਾਂ ਇੰਚ। ਚਲੋ ਜੀ, ਆਜੋ ਆਪਾਂ ਹੁਣ ਨਿਸ਼ਾਨੀਆਂ ਲਾ ਕੇ ਕਮੀਜ਼ ਦੀ ਕਟਿੰਗ ਕਰਦੇ ਹਾਂ।
Two thousand years later.
ਹਾਂਜੀ, ਆ ਦੇਖੋ ਜੀ, ਨਾਪ ਆਪਾਂ ਤੁਹਾਨੂੰ ਦੱਸਤਾ ਸੀ ਵੀ ਆਪਾਂ ਕਿੰਨੇ ਨਾਪ ਤੇ ਕਟਿੰਗ ਕਰਨੀ ਹੈ। ਆਪਾਂ ਕਰਨੀ ਹੈ ਸਤਾਰਾਂ ਚੈਸਟ ਦੀ, ਚੌਂਤੀ ਮਤਲਬ ਸਤਾਰਾਂ ਡਬਲ ਕਰਕੇ ਚੌਂਤੀ, ਚੌਂਤੀ ਚੈਸਟ ਦੀ ਆਪਾਂ ਕਟਿੰਗ ਕਰਨੀ ਹੈ। ਆਪਾਂ ਪਹਿਲਾਂ ਨਾਪ ਦਾ ਕੱਪੜਾ ਦੇਖਣਾ ਹੈ, ਨਾਪਣ ਤੋਂ ਪਹਿਲਾਂ ਵੀ ਕੱਪੜੇ ਦਾ ਪ੍ਰਿੰਟ ਕਿਸ ਤਰ੍ਹਾਂ ਦਾ ਹੈ। ਆਪਾਂ ਕੱਪੜੇ ਦਾ ਪ੍ਰਿੰਟ ਦੇਖਾਂਗੇ, ਇਹਦੇ ਪ੍ਰਿੰਟ ਦੇ ਹਿਸਾਬ ਨਾਲ ਆਪਾਂ ਕਟਿੰਗ ਕਰਨੀ ਹੁੰਦੀ ਹੈ। ਜੇ ਤਾਂ ਹੈਗਾ ਇੱਕੋ ਜਿਹਾ ਪ੍ਰਿੰਟ ਦਾ ਤਾਂ ਆਪਾਂ ਕਿਸੇ ਪਾਸੇ ਮਰਜ਼ੀ ਕਟਿੰਗ ਕਰ ਸਕਦੇ ਹਾਂ। ਹੁਣ ਇਹਦੇ ਵਿੱਚ ਆਪਣੇ ਕੋਲੇ ਇੱਕ ਪੱਤੀ ਇੱਧਰ ਨੂੰ ਜਾਂਦੀ ਹੈ, ਇੱਕ ਪੱਤੀ ਨੀਚੇ ਨੂੰ ਜਾਂਦੀ ਹੈ। ਇਹਦਾ ਆਪਾਂ ਕਿਸੇ ਲੋਟ ਵੀ ਕਟਿੰਗ ਕਰ ਸਕਦੇ ਹਾਂ, ਠੀਕ ਹੈ ਨਾ। ਇਹਦਾ ਕੋਈ ਪ੍ਰਿੰਟ ਦਾ ਕੋਈ ਫਰਕ ਨਹੀਂ ਹੈਗਾ। ਹੁਣ ਆਪਾਂ ਕੀ ਲੈਣਾ, ਸਭ ਤੋਂ ਪਹਿਲਾਂ ਆਪਾਂ ਇਹਦਾ ਨਾ ਸਾਰਿਆਂ ਨਾਲੋਂ ਵੱਡਾ ਨਾਪ ਚੱਕਾਂਗੇ। ਸਾਰਿਆਂ ਨਾਲੋਂ ਵੱਡਾ ਨਾਪ ਆਪਣੇ ਕੋਲੇ ਕੀ ਹੈ? ਸਾਢੇ ਉੱਨੀ ਹਿੱਪ ਦਾ, ਹਿੱਪ ਦਾ ਸਾਢੇ ਉੱਨੀ ਹੈ। ਤਾਂ ਹੁਣ ਆਪਾਂ ਇਹਨੂੰ ਨਾਪ ਚੱਕ ਕੇ ਆਪਾਂ ਚੌੜਾਈ ਲਵਾਂਗੇ। ਚੌੜਾਈ ਕੀ ਲਵਾਂਗੇ? ਸਾਢੇ ਉੱਨੀ ਦਾ ਆਪਾਂ ਸਾਢੇ ਉੱਨੀ ਆਪਣੇ ਕੋਲੇ ਆ ਗਿਆ ਪੌਣੇ ਦਸ, ਠੀਕ ਹੈ। ਪੌਣੇ ਦਸ ਤੋਂ ਬਾਅਦ ਆਪਾਂ ਸਾਢੇ ਗਿਆਰਾਂ ਤੱਕ ਲੈ ਲਾਂਗੇ, ਆਪਾਂ ਤੇਈ ਦੀ ਚੌੜਾਈ ਲੈ ਲਾਂਗੇ, ਠੀਕ ਹੈ, ਵਿੱਚ ਫੋਲਡਿੰਗ ਵਾਸਤੇ। ਤੇਈ ਚੌੜਾਈ ਲੈ ਕੇ ਇਹਨੂੰ ਇਕਸਾਰ ਕਰਕੇ ਆਪਾਂ ਇਹਨੂੰ ਬਰਾਬਰ ਕਰ ਲੈਣਾ ਕਮੀਜ਼ ਨੂੰ, ਪੱਲੇ ਨੂੰ। ਉਸ ਤੋਂ ਬਾਅਦ ਬਰਾਬਰ ਕਰਕੇ ਇਹਦੇ ਦੋ ਪੀਸ ਹੋ ਜਾਣਗੇ, ਇੱਕ ਇੱਧਰ ਇੱਕ ਨੀਚੇ। ਸਾਢੇ ਗਿਆਰਾਂ ਗਿਆਰਾਂ ਇੰਚ ਦੀ ਆਪਾਂ ਇਹਦੀ ਚੌੜਾਈ ਲੈ ਲਾਂਗੇ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇਹਦੀ ਲੰਬਾਈ ਮਾਪਾਂਗੇ। ਸਾਢੇ ਗਿਆਰਾਂ ਗਿਆਰਾਂ ਇੰਚ ਦੀ ਚੌੜਾਈ ਆਪਾਂ ਸੈੱਟ ਕਰਕੇ ਫਿਰ ਆਪਾਂ ਇਹਦਾ ਕਾਣ ਕੱਢਣਾ ਹੁੰਦਾ। ਮੈਂ ਇਹਦਾ ਕਾਣ ਕੱਢ ਰੱਖਿਆ। ਇਹਨੂੰ ਇਕਸਾਰ ਕਰਨਾ ਹੁੰਦਾ ਕੱਪੜੇ ਨੂੰ। ਹੁਣ ਆਪਾਂ ਇਹਦੀ ਲੰਬਾਈ ਨਾਪਾਂਗੇ। ਜਿਵੇਂ ਲੰਬਾਈ ਆਪਾਂ ਨਾਪਣੀ ਹੈ ਇਹਦੀ ਇਕਤਾਲੀ ਇੰਚ, ਇਕਤਾਲੀ ਇੰਚ ਤੋਂ ਬਾਅਦ ਤਿੰਨ ਇੰਚ ਆਪਾਂ ਇਹਦੇ ਵਿੱਚ ਪਲੱਸ ਕਰਕੇ ਲਵਾਂਗੇ ਚੁਤਾਲੀ ਇੰਚ। ਇਸ ਤੋਂ ਬਾਅਦ ਆਪਾਂ ਦੇਖਣਾ ਇਹਦਾ ਤੀਰਾ। ਤੀਰਾ ਆਪਾਂ ਕਿੱਧਰ ਲੈਣਾ? ਇੱਧਰ ਫੋਲਡ ਪਾਸੇ ਕਰਨੀ ਹੈ, ਠੀਕ ਹੈ। ਫੋਲਡ ਪਾਸੇ ਕਰਨੀ ਆਪਾਂ ਇਹਦਾ ਤੀਰਾ ਲੈਣਾ ਹੁੰਦਾ। ਤੀਰਾ ਇਹਦਾ ਆਪਣੇ ਕੋਲ ਹੈਗਾ ਸਾਢੇ ਗਿਆਰਾਂ, ਤਾਂ ਆਪਾਂ ਪੌਣੇ ਸਾਢੇ ਪੰਜ, ਪੌਣੇ ਛੇ, ਆਪਾਂ ਪੌਣੇ ਛੇ ਤੀਰਾ ਲੈ ਲੈਣਾ ਇਹਦਾ।
ਠੀਕ ਹੈ ਜੀ। ਪੌਣੇ ਛੇ ਤੀਰਾ ਲੈ ਕੇ ਉਹ ਤੋਂ ਬਾਅਦ ਆਪਾਂ ਹਾਫ ਇੰਚ ਇਹਦਾ ਲਾਉਣਾ ਡੀਪ ਕਟਿੰਗ ਦਾ, ਜਿਹੜਾ ਆਪਾਂ ਡਾਊਨ ਦੇਣੀ ਹੈ ਸ਼ੇਪ। ਇਹ ਤੋਂ ਬਾਅਦ ਆਪਾਂ ਇਹਦਾ ਮੋਢੇ ਦੀ ਲੰਬਾਈ ਲਾਉਣੀ ਹੈ। ਮੋਢੇ ਦੀ ਲੰਬਾਈ ਲਾਉਣੀ ਹੈ ਆਪਾਂ ਛੇ ਇੰਚ ਤੇ। ਛੇ ਇੰਚ ਤੇ ਮੋਢੇ ਦੀ ਲੰਬਾਈ ਲੱਗ ਗਈ। ਉਸ ਤੋਂ ਬਾਅਦ ਲਾਉਣਾ ਆਪਾਂ ਅਪੈਕਸ ਪੁਆਇੰਟ ਦੀ ਨਿਸ਼ਾਨੀ। ਅਪੈਕਸ ਪੁਆਇੰਟ ਆਪਣੇ ਕੋਲੇ ਕਿੰਨਾ? ਸਾਢੇ ਨੌ, ਤਾਂ ਆਪਾਂ ਇਹ ਦਸ ਇੰਚ ਤੇ ਲਾਵਾਂਗੇ। ਅੱਧਾ ਇੰਚ ਵੱਧ ਲੈਣਾ ਹਰ ਇੱਕ ਨਾਪ ਦੇ ਵਿੱਚ, ਤਾਂ ਕਿ ਜੋ ਉਹ ਅੱਧਾ ਇੰਚ ਆਪਣੇ ਮੋਢੇ ਦੇ ਸੀਨ ਦੇ ਵਿੱਚ ਆ ਕੇ ਆਪਣੇ ਇੱਕ ਨਾਪ ਦੇ ਵਿੱਚ ਕੋਈ ਵੀ ਦਿੱਕਤ ਨਾ ਆਵੇ। ਇਹ ਤੋਂ ਬਾਅਦ ਆਪਾਂ ਲੈਣੀ ਹੈ ਕਮਰ। ਕਮਰ ਹੈਗੀ ਆਪਣੇ ਕੋਲੇ ਸਾਢੇ ਚੌਦਾਂ ਤੇ, ਸਾਢੇ ਚੌਦਾਂ ਤਾਂ ਆਪਣੇ ਕੋਲੇ ਕਮਰ ਹੈ। ਇਹ ਤੋਂ ਬਾਅਦ ਲੈਣਾ ਆਪਾਂ ਹਿੱਪ ਦਾ ਨਾਪ। ਹਿੱਪ ਹੈਗੀ ਆਪਣੇ ਕੋਲੇ ਸਾਢੇ ਇੱਕੀ ਤੇ। ਇਹਨਾਂ ਲਾਈਨਾਂ ਨੂੰ ਆਪਾਂ ਸਿੱਧਾ ਕਰ ਲਾਂਗੇ। ਇਹਨਾਂ ਲਾਈਨਾਂ ਨੂੰ ਇਸ ਤਰ੍ਹਾਂ ਸਿੱਧਾ ਕਰ ਲਓ ਸਾਰਿਆਂ ਨੂੰ, ਤਾਂ ਕਿ ਜੋ ਆਪਾਂ ਨੂੰ ਨਿਸ਼ਾਨੀ ਲਾਉਣ ਵੇਲੇ ਕੋਈ ਵੀ ਪਰੇਸ਼ਾਨੀ ਨਾ ਹੋਵੇ। ਠੀਕ ਹੈ ਜੀ। ਆਪਾਂ ਸਾਰੀਆਂ ਲਾਈਨਾਂ ਸਿੱਧੀਆਂ ਕਰ ਲਈਆਂ। ਹੁਣ ਆਪਾਂ ਲੈਣੀ ਹੈ ਅੱਪਰ ਚੈਸਟ। ਅੱਪਰ ਚੈਸਟ ਆਪਾਂ ਕਿੱਥੋਂ ਲੈਣੀ ਹੈ? ਇੱਥੋਂ ਮੋਢੇ ਕੋਲੋਂ। ਇਹ ਆਪਣੇ ਕੋਲੇ ਹੈਗੀ ਸੀਗੀ ਸਤਾਰਾਂ ਇੰਚ। ਠੀਕ ਹੈ, ਸਤਾਰਾਂ ਇੰਚ ਤੇ ਆਪਾਂ ਨਿਸ਼ਾਨੀ ਲਾਵਾਂਗੇ। ਚੈਸਟ ਵੀ ਆਪਣੇ ਕੋਲ ਕਿੰਨੀ ਸੀ? ਸਤਾਰਾਂ ਇੰਚ। ਸਾਢੇ ਅੱਠ ਤੇ ਨਿਸ਼ਾਨੀ ਲਾਵਾਂਗੇ ਆਪਾਂ, ਸਾਢੇ ਅੱਠ ਇੱਧਰ, ਸਾਢੇ ਅੱਠ ਨੀਚੇ ਆ ਜਾਊਗਾ, ਤਾਂ ਸਤਾਰਾਂ ਇੰਚ ਬਣ ਜਾਊਗਾ। ਹੁਣ ਆਪਣੇ ਕੋਲੇ ਹੈਗੀ ਹੈ ਕਮਰ। ਕਮਰ ਆਪਣੇ ਕੋਲੇ ਹੈਗੀ ਹੈ ਸਾਢੇ ਪੰਦਰਾਂ, ਤਾਂ ਆਪਾਂ ਪੌਣੇ ਅੱਠ ਦੇ ਉੱਪਰ ਨਿਸ਼ਾਨੀ ਲਾਵਾਂਗੇ ਸਾਢੇ ਪੰਦਰਾਂ ਦੀ। ਇੱਕ ਇੰਚ ਇਹਦੇ ਵਿੱਚ ਆਪਾਂ ਲੈਣਾ ਪਲੋਈ ਦਾ, ਇੱਕ ਇੰਚ ਲਵਾਂਗੇ ਪਲੋਈ ਦਾ, ਕਿਉਂਕਿ ਇਹਦੇ ਵਿੱਚ ਪਲੋਈ ਪਊਗੀ, ਤਾਂ ਕਿ ਆਪਣੀ ਕਮਰ ਦੀ ਫਿਟਿੰਗ ਸਹੀ ਰਹੇ ਪਲੋਈ ਤੋਂ ਬਾਅਦ। ਹਿੱਪ ਹੈਗੇ ਆਪਣੇ ਕੋਲੇ ਸਾਢੇ ਉੱਨੀ, ਸਾਢੇ ਨੌ ਉੱਨੀ ਤੇ ਪੌਣੇ ਦਸ ਸਾਢੇ ਉੱਨੀ। ਠੀਕ ਹੈ ਜੀ। ਇਹ ਨਿਸ਼ਾਨੀਆਂ ਲਾ ਕੇ ਇਹਨਾਂ ਨਿਸ਼ਾਨੀਆਂ ਨੂੰ ਆਪਾਂ ਆਪ ਦੇ ਵਿੱਚ ਮਿਲਾ ਲੈਣਾ, ਆਪਸ ਦੇ ਵਿੱਚ ਇਸ ਤਰ੍ਹਾਂ ਇਹਨਾਂ ਨੂੰ ਮਿਲਾ ਲਓ। ਇਸ ਤਰ੍ਹਾਂ ਮਿਲ ਗਈਆਂ। ਇਹ ਤੋਂ ਬਾਅਦ ਆਪਾਂ ਡੇਢ ਡੇਢ ਇੰਚ ਰੱਖਣਾ, ਡੇਢ ਡੇਢ ਇੰਚ ਰੱਖਣਾ। ਇਹ ਤੋਂ ਬਾਅਦ ਆਪਾਂ ਸਾਰੇ ਕਿਤੋਂ ਵੱਧ ਐਕਸਟਰਾ ਕੱਪੜਾ ਲੈਣਾ ਜਿਹੜਾ ਆਪਾਂ ਕਈ ਵਾਰ ਆਪਾਂ ਨੂੰ ਖੋਲਣਾ ਖੋਲਣਾ ਵੀ ਪੈ ਸਕਦਾ।
ਇਹ ਆਪਾਂ ਡੇਢ ਡੇਢ ਇੰਚ ਰੱਖਣਾ, ਠੀਕ ਹੈ। ਹੁਣ ਇਹ ਤੋਂ ਬਾਅਦ ਆਪਾਂ ਜਿਹੜਾ ਆ ਤਿਰਛੀ ਨਿਸ਼ਾਨੀ ਲਾਉਣੀ ਆ, ਆਪਾਂ ਡੀਪ ਕਟਿੰਗ ਪਾਉਣੀ ਹੈ ਮੋਢੇ ਦੇ ਉੱਪਰੋਂ, ਇਹਨੂੰ ਆਪਾਂ ਢਾਈ ਇੰਚ ਗਲੇ ਦਾ ਲੈ ਕੇ ਢਾਈ ਇੰਚ ਗਲੇ ਦੀ ਨਿਸ਼ਾਨੀ ਲਾ ਕੇ ਉਦੋਂ ਬਾਅਦ ਦੇ ਵਿੱਚ ਇਹ ਇਧਰੋਂ ਇਹ ਤਿਰਛੀ ਕਰ ਦੇਣੀ ਨਿਸ਼ਾਨੀ, ਤਿਰਛੀ ਨਿਸ਼ਾਨੀ ਕਰ ਦੇਣੀ ਹੈ। ਉਹ ਤੋਂ ਬਾਅਦ ਆਪਾਂ ਲਵਾਂਗੇ ਜਿਹੜਾ ਨੀਚੇ ਮੋਢੇ ਦਾ ਛੇ ਇੰਚ ਦਾ ਹਾਫ ਕਰ ਲਾਂਗੇ। ਹਾਫ ਕਰਕੇ ਤਿੰਨ ਇੰਚ, ਤਿੰਨ ਇੰਚ ਹਾਫ ਕਰਕੇ ਅੱਧਾ ਇੰਚ ਇੱਧਰ ਲੈਣਾ, ਅੱਧਾ ਇੰਚ ਅੰਦਰ ਲੈਣਾ, ਠੀਕ ਹੈ। ਇਹ ਜਿਹੜਾ ਅੱਧਾ ਇੰਚ ਆ ਗਿਆ, ਇਹਨੂੰ ਇੱਥੋਂ ਤਿਰਛਾ ਇਸ ਤਰ੍ਹਾਂ ਮਿਲਾ ਦਿਓ ਇਹਦੇ ਨਾਲ, ਮੋਢੇ ਨਾਲ ਤਿਰਛਾ ਮਿਲ ਜੂਗਾ ਇਸੇ ਸਿਲਾਈ ਨਾਲ। ਇੱਥੋਂ ਇਹਨੂੰ ਡੀਪ ਸ਼ੇਪ ਦੇਣੀ ਹੈ ਇਸ ਤਰ੍ਹਾਂ ਮੋਢੇ ਦੀ ਗੁਲਾਈ ਪਾ ਕੇ ਤੇ ਆਪਣੇ ਚੈਸਟ ਦੇ ਨਿਸ਼ਾਨੀ ਨਾਲ ਮਿਲਾਉਣਾ। ਇਹ ਆਪਣੀ ਮੋਢੇ ਦੀ ਗੁਲਾਈ ਪੈ ਜੂਗੀ, ਠੀਕ ਹੈ ਜੀ। ਤੇ ਇੱਥੋਂ ਆਪਣਾ ਇਹ ਡੇਢ ਇੰਚ ਤੇ ਗੁਲਾਈ ਪੈਂਦੀ ਹੁੰਦੀ ਆ, ਦੇਖੋ ਡੇਢ ਇੰਚ ਰਹਿ ਗਿਆ। ਤੇ ਇਦੋਂ ਬਾਅਦ ਇੱਥੋਂ ਇੱਕ ਇੰਚ ਤੇ ਪਊਗੀ ਫਰੰਟ ਕਾਟ, ਫਰੰਟ ਦੀ ਸ਼ੇਪ ਉਹ ਇੱਕ ਇੰਚ ਤੇ, ਇਹਨੂੰ ਇਹਦੇ ਨਾਲ ਮਿਲਾ ਦਿਓ ਇਸ ਤਰ੍ਹਾਂ। ਇਧਰੋਂ ਅੱਧਾ ਇੰਚ ਜਿਹੜਾ ਆਪਾਂ ਬਾਹਰ ਛੱਡਿਆ ਸੀ ਉਹਦੇ ਨਾਲ ਮਿਲਾ ਦਿਓ, ਉਦੋਂ ਬਾਅਦ ਮੋਢੇ ਦੀ ਇਹਦੇ ਨਾਲ ਮਿਲਾ ਦਿਓ, ਠੀਕ ਹੈ ਜੀ। ਇਹ ਪੈ ਗਈ ਆਪਣੇ ਕੋਲੇ ਸ਼ੇਪ। ਦੇਖੋ ਹੁਣ ਆਪਣੇ ਕੋਲੇ ਬੈਕ ਮੋਢਾ ਹੈ ਆ ਗਿਆ ਸੱਤ ਇੰਚ, ਮੋਢਾ ਚਾਹੀਦਾ ਆਪਾਂ ਨੂੰ ਅੱਠ ਇੰਚ। ਆ ਆ ਗਿਆ ਆਪਣੇ ਕੋਲੇ ਫਰੰਟ ਮੋਢਾ ਸਾਢੇ ਅੱਠ, ਕਿਉਂਕਿ ਅੱਠ ਆਪਣਾ ਤਿਆਰ ਰਹਿ ਜਾਊਗਾ, ਅੱਧਾ ਇੰਚ ਆਪਣਾ ਸਿਲਾਈ ਚ ਆ ਜਾਊਗਾ, ਠੀਕ ਹੈ। ਮੋਢਾ ਆਪਣੇ ਕੋਲੇ ਸਹੀ ਆ ਗਿਆ। ਜਿਹੜਾ ਬੈਕ ਦਾ ਆਪਣੇ ਕੋਲੇ ਸੱਤ ਆਇਆ, ਉਹ ਆਪਾਂ ਪਿਛਲੇ ਪੀਸ 'ਚੋਂ ਇੱਕ ਇੰਚ ਲਵਾਂਗੇ ਬਰਾਬਰ ਮੋਢਾ ਕਰਨ ਵਾਸਤੇ, ਠੀਕ ਹੈ ਜੀ। ਇਹ ਆਪਣੀ ਨਿਸ਼ਾਨੀਆਂ ਲੱਗ ਗਈਆਂ। ਹੁਣ ਆਪਾਂ ਲਾਵਾਂਗੇ ਆਪਣੀ ਪਲੋਈ ਦੀ ਨਿਸ਼ਾਨੀ, ਅਪੈਕਸ ਪੁਆਇੰਟ। ਉਹ ਕਿੱਥੇ ਲਾਇਆ ਸੀ ਆਪਾਂ? ਦਸ ਤੇ, ਠੀਕ ਹੈ ਜੀ। ਦਸ ਤੇ ਆਪਾਂ ਇਸ ਤਰ੍ਹਾਂ ਲੈਣਾ। ਇਹਨਾਂ ਦੀ ਚੈਸਟ ਹੈਗੀ ਚੌਂਤੀ, ਤਾਂ ਆਪਾਂ ਸਾਢੇ ਤਿੰਨ ਦੇ ਉੱਪਰ ਨਿਸ਼ਾਨੀ ਲਾਉਣੀ ਹੈ ਚੌੜਾਈ ਦੇ ਵਿੱਚ, ਸਾਢੇ ਤਿੰਨ ਤੇ ਨਿਸ਼ਾਨੀ ਲਾਉਣੀ ਹੈ। ਲੰਬਾਈ ਲੈਣੀ ਆਪਾਂ ਸੱਤ ਇੰਚ, ਇਧਰੋਂ ਵੀ ਸਾਢੇ ਤਿੰਨ ਤੇ ਨੀਚੋਂ ਵੀ ਲੰਬਾਈ ਸੱਤ ਇੰਚ, ਤੇ ਇਹਨੂੰ ਆਪਾਂ ਸਿੱਧਾ ਮਿਲਾ ਲਓ। ਸਿੱਧਾ ਮਿਲਾ ਕੇ ਇਹਦਾ ਹਾਫ ਕਰ ਲਓ। ਆ ਕਮਰ ਹੈਗੀ ਹੈ ਪਲੋਈ ਦਾ ਹਾਫ ਕਰ ਲਓ, ਸੱਤ ਤੋਂ ਸਾਢੇ ਸੱਤ। ਪਲੋਈ ਦਾ ਅੱਧਾ ਇੰਚ ਇੱਧਰ ਲੈ ਲਓ, ਅੱਧਾ ਇੰਚ ਇੱਧਰ ਲੈ ਲਓ। ਇਹ ਅੱਧਾ ਅੱਧਾ ਇੰਚ ਲੈ ਕੇ ਇਹਨੂੰ ਇੱਧਰ ਮਿਲਾ ਦਿਓ।
ਇਹਦੇ ਨਾਲ ਇਸ ਤਰ੍ਹਾਂ ਮਿਲਾ ਦਿਓ, ਅੱਧੇ ਅੱਧੇ ਇੰਚ ਲੈ ਕੇ ਪਲੋਈ ਦੇ ਨਾਲ ਤਿਰਛੀ ਉੱਪਰ ਨੀਚੇ ਨੂੰ ਦੋਨੇ ਸਾਈਡ ਤੋਂ। ਇਹ ਆਪਣੀ ਇੱਕ ਇੰਚ ਦੀ ਪਲੋਈ ਪੈ ਜੂਗੀ, ਠੀਕ ਹੈ। ਜਿਹੜਾ ਆਪਾਂ ਇੱਕ ਇੰਚ ਇੱਥੇ ਵੱਧ ਲੈਤਾ ਸੀ, ਉਹ ਆਪਣੀ ਇੱਕ ਇੰਚ ਦੀ ਪਲੋਈ ਪੈ ਜੂਗੀ ਕਮਰ ਦੇ ਵਿੱਚ। ਉਹ ਆਪਣਾ ਫਿਰ ਇੱਥੇ ਆਪਣਾ ਸਹੀ ਰਹਿ ਜੂਗਾ ਸਾਢੇ ਪੰਦਰਾਂ ਇੰਚ, ਠੀਕ ਹੈ ਜੀ। ਆਹ ਆਪਣੀ ਪੈ ਗਈ ਪਲੋਈ। ਓਕੇ, ਹੁਣ ਇਧਰੋਂ ਪਾਉਣੀ ਆਪਾਂ ਟੇਢੀ ਪਲੋਈ। ਟੇਢੀ ਪਲੋਈ ਪਾਉਣੀ ਆਪਾਂ ਦੋ ਇੰਚ ਤੇ। ਇਸ ਤਰ੍ਹਾਂ ਨਿਸ਼ਾਨੀ ਲਾਓ ਦੋ ਇੰਚ ਤੇ, ਇਹਦੇ ਖੂੰਜੇ ਨੂੰ ਸਿੱਧੀ ਨਿਸ਼ਾਨੀ ਲਾ ਦਿਓ ਇਸ ਤਰ੍ਹਾਂ, ਠੀਕ ਹੈ। ਇਹ ਆਪਣੀ ਪੈ ਜੂਗੀ ਅੱਧੇ ਇੰਚ ਦੀ ਪਲੋਈ। ਇਹ ਤੋਂ ਬਾਅਦ ਆਹ ਪਾਉਣੀ ਆਪਾਂ ਇਹਦੀ ਸੇਧ ਨੂੰ ਇਧਰੋਂ ਡੇਢ ਇੰਚ, ਇਧਰੋਂ ਦੋ ਇੰਚ। ਇਹ ਆਪਣੀ ਕਮਰ ਦੀ ਸੇਧ ਨੂੰ ਪਲੋਈ ਪੈ ਜੂਗੀ ਐਵੇਂ ਤਿਰਛੀ, ਠੀਕ ਹੈ ਜੀ। ਇੱਥੋਂ ਡੇਢ ਇੰਚ ਦਾ ਗੈਪ ਰੱਖਣਾ, ਇੱਥੋਂ ਦੋ ਇੰਚ ਦਾ ਰੱਖਣਾ। ਜਿਹੜੀ ਆਹ ਪਲੋਈ ਹੈ, ਇਹਦਾ ਇੱਥੋਂ ਦੋ ਇੰਚ ਦਾ ਰੱਖਣਾ ਤੇ ਆ ਇਹਦੇ ਖੂੰਜੇ ਨੂੰ ਸਿੱਧੀ ਮਿਲਾ ਦੇਣੀ ਆ ਪਲੋਈ। ਹੁਣ ਆਪਾਂ ਕਰਾਂਗੇ ਇਹਦੀ ਕਟਿੰਗ। ਆ ਦੇਖੋ ਜੀ, ਆ ਆਪਾਂ ਫਰੰਟ ਪੀਸ ਵਾਂਗੂ ਹੀ ਗਿਆਰਾਂ ਗਿਆਰਾਂ, ਸਾਢੇ ਗਿਆਰਾਂ ਗਿਆਰਾਂ ਇੰਚ ਲੈ ਕੇ ਇਸ ਤਰ੍ਹਾਂ ਫੋਲਡ ਕਰ ਲਿਆ ਸੀ। ਬੈਕ ਪੀਸ ਵੀ ਇਹ ਫੋਲਡ ਕਰਕੇ, ਇਕਸਾਰ ਕਰਕੇ ਇਹਦੇ ਉੱਪਰ ਆਪਾਂ ਫਰੰਟ ਪੀਸ ਉਸ ਤਰ੍ਹਾਂ ਹੀ ਰੱਖ ਲਾਂਗੇ। ਬੈਕ ਪੀਸ ਦਾ ਆਪਾਂ ਹੋਰ ਕੁਝ ਨਹੀਂ ਕਰਨਾ ਹੁੰਦਾ, ਐਵੇਂ ਫਰੰਟ ਪੀਸ ਇਹਦੇ ਉੱਪਰ ਰੱਖ ਦਿਓ। ਇਹਦੇ ਉੱਪਰ ਰੱਖ ਕੇ ਹੁਣ ਇੱਕ ਇੰਚ ਆਪਾਂ ਬੈਕ ਪੀਸ ਵੱਧ ਲੈ ਲਿਆ, ਕਿਉਂਕਿ ਆਪਣੇ ਕੋਲੇ ਬੈਕ ਪੀਸ ਵਾਲਾ ਮੋਢਾ ਘੱਟ ਸੀ, ਫਰੰਟ ਵਾਲਾ ਵੱਧ ਸੀ। ਇਹਨੂੰ ਆਪਾਂ ਬਰਾਬਰ ਕਰਨ ਵਾਸਤੇ ਬੈਕ ਇੰਚ ਵੱਧ ਲਵਾਂਗੇ ਇੱਕ ਇੰਚ। ਇਹਦੇ ਵਿੱਚ ਵੀ ਅੱਧਾ ਇੰਚ ਆਪਾਂ ਸ਼ੇਪ ਪਾਵਾਂਗੇ। ਦੇਖੋ, ਅੱਧਾ ਇੰਚ ਇਸ ਤਰ੍ਹਾਂ ਤੇ ਢਾਈ ਇੰਚ ਇਸ ਤਰ੍ਹਾਂ। ਇਹਦੇ ਵਿੱਚ ਵੀ ਉਹ ਤਿਰਛੀ ਡਾਊਨ ਸ਼ੇਪ ਪਾਵਾਂਗੇ ਆਪਾਂ। ਕਈ ਭੈਣਾਂ ਨੂੰ ਐਵੇਂ ਹੁੰਦਾ ਨਾ ਆਪਾਂ ਸਾਡੇ ਮੋਢੇ ਡਿੱਗਦੇ ਨੇ, ਇਹਦੇ ਕਰਕੇ ਡਾਊਨ ਸ਼ੇਪ ਪਾਉਣ ਨਾਲ ਮੋਢੇ ਨਹੀਂ ਡਿੱਗਦੇ ਹੁੰਦੇ। ਇਹ ਅੱਧੇ ਇੰਚ ਦੀ ਇਹ 'ਚ ਪੈ ਜੂਗੀ, ਅੱਧੇ ਇੰਚ ਦੀ ਇਹ 'ਚ ਪੈ ਜੂਗੀ ਜੀ। ਆ ਦੇਖੋ, ਇਹ ਆਪਣੇ ਕੋਲੇ ਮੋਢਾ ਸਾਢੇ ਅੱਠ ਆ ਗਿਆ ਸੀ, ਅੱਧਾ ਇੰਚ ਵਿੱਚ ਲੈ ਕੇ ਅੱਠ ਤਿਆਰ ਰਹਿ ਜਾਂਦਾ ਆਪਣੇ ਕੋਲੇ ਮੋਢਾ। ਇਹ ਵੀ ਆਪਣੇ ਕੋਲੇ ਸਾਢੇ ਅੱਠ ਹੀ ਆ ਗਿਆ। ਹੁਣ ਆ ਦੇਖੋ, ਅੱਧਾ ਇੰਚ ਉੱਪਰ ਛੱਡ ਕੇ ਬੈਕ ਵੀ ਇਹ ਆ ਦੇਖੋ ਸਾਢੇ ਅੱਠ ਆ ਗਿਆ। ਹੁਣ ਅੱਧਾ ਇੰਚ ਵਿੱਚ ਆ ਜਾਊਗਾ, ਅੱਠ ਆਪਣੇ ਕੋਲ ਦੋਨੇ ਮੋਢੇ ਬਰਾਬਰ ਤਿਆਰ ਰਹਿ ਜਾਣਗੇ। ਹੁਣ ਆਪਾਂ ਇਹਦੀ ਬੈਕ ਪੀਸ ਦੀ ਇੱਥੋਂ ਕਟਾਈ ਕਰ ਦਾਂਗੇ ਸੇਮ ਤੇ ਫਰੰਟ ਦੀ ਬਾਅਦ ਦੇ ਵਿੱਚ ਕਰਾਂਗੇ। ਮੈਂ ਇੱਧਰੋਂ ਕੱਟ ਲਵਾਂ, ਕਿੱਥੋਂ ਕੱਟਣੀ ਆ। ਦੇਖੋ ਜੀ, ਹੁਣ ਆਪਾਂ ਇਹ ਤਿਰਛੀ ਸ਼ੇਪ ਅੱਧੇ ਇੰਚ ਦੀ ਕਾਟ ਪਾ ਦਾਂਗੇ, ਠੀਕ ਹੈ। ਇਹ ਇਹਦੇ ਨਾਲ ਨਾਲ ਨਾ ਜਾਂ ਬੈਕ ਪੀਸ ਦੀ ਮੋਢੇ ਦੀ ਕਟਿੰਗ ਕਰ ਦਾਂਗੇ ਆਪਾਂ, ਠੀਕ ਹੈ ਜੀ।
ਇਹ ਆਪਣੀ ਬੈਕ ਪੀਸ ਦੀ ਮੋਢੇ ਦੀ ਕਟਿੰਗ ਹੋ ਗਈ। ਆਹ ਬੈਕ ਪੀਸ ਆਪਾਂ ਬਸ ਕੱਟ ਦੇਣਾ ਇਹਦੇ ਨਾਲ ਨਾਲ ਹੁਣ, ਠੀਕ ਹੈ ਜੀ। ਆਹ ਦੇਖੋ ਜੀ, ਇਹ ਹੁਣ ਆਪਾਂ ਅੱਧਾ ਇੰਚ ਦੀ ਸ਼ੇਪ ਪਾ ਕੇ ਇੱਥੇ ਆਪਾਂ ਮੋਢੇ ਦੀ ਕਾਟ ਪਾਤੀ, ਇਹਦੀ ਬਰਾਬਰ ਕਰਤਾ। ਹੁਣ ਆਪਾਂ ਜਿਹੜੀ ਇਹ ਨਿਸ਼ਾਨੀ ਲਾਉਣੀ ਹੈ ਪਲੋਈਆਂ ਦੀ, ਇੱਥੋਂ ਹੀ ਲਾਉਣੀ ਹੈ। ਇੱਕ ਆਪਣੇ ਕੋਲ ਗਰਾਰੀ ਹੁੰਦੀ ਹੈ, ਜੇ ਆਪਾਂ ਤੋਂ ਊਂ ਨਾ ਲੱਗੇ ਨਾ ਵੈਸੇ, ਫਿਰ ਆਪਾਂ ਇਹਨੂੰ ਇਸ ਤਰ੍ਹਾਂ ਜਦੋਂ ਆਪਾਂ ਇਹਦੇ ਉੱਪਰ ਛਾਪਾਂਗੇ ਤਾਂ ਸਹੀ ਛਪ ਜਾਂਦੀ ਹੁੰਦੀ ਹੈ ਇਹਦੇ ਨਾਲ। ਇਹਦੇ ਦੰਦੇ ਉਵੇਂ ਨਿਕਲੇ ਆਉਂਦੇ ਹੁੰਦੇ ਨੇ। ਇਹਦੇ ਨਾਲ ਨਿਸ਼ਾਨੀ ਲਾਉਣੀ ਬਹੁਤ ਸੌਖੀ ਆ। ਆਪਾਂ ਕਿਸੇ ਵੀ ਤਰ੍ਹਾਂ ਦੀ ਨਿਸ਼ਾਨੀ, ਪਲੋਈਆਂ ਦੀ ਸਾਈਡ ਵਾਲੀ ਨਿਸ਼ਾਨੀ, ਕੋਈ ਵੀ ਨਿਸ਼ਾਨੀ ਆਪਾਂ ਇਹਦੇ ਨਾਲ ਦੂਸਰੀ ਸਾਈਡ ਲਿਆ ਸਕਦੇ ਹਾਂ। ਆਹ ਦੇਖੋ ਜੀ, ਆਹ ਆ ਗਈ ਆਪਣੇ ਕੋਲੇ ਨਿਸ਼ਾਨੀ। ਇਹ ਇਸ ਤਰ੍ਹਾਂ ਨਾ ਆਪਣੇ ਕੋਲੇ ਨਿਸ਼ਾਨ ਉੱਭਰ ਕੇ ਆ ਜਾਂਦੇ ਨੇ। ਆਹ ਨਿਸ਼ਾਨੀ ਆ ਗਈ ਆਪਣੀ। ਇਸ ਤਰ੍ਹਾਂ ਹੀ ਬਸ ਹਾਫ ਕਰਕੇ ਇਹਦਾ ਅੱਧਾ ਅੱਧਾ ਇੰਚ ਇਸ ਤਰ੍ਹਾਂ ਹੀ ਇੱਧਰ ਸ਼ੇਪ ਪਾਉਣੀ, ਅੱਧੇ ਅੱਧੇ ਇੰਚ ਦੀ ਬਸ ਉਵੇਂ, ਫਿਰ ਆਪਣੀ ਇੰਚ ਦੀ ਉਹ ਬਣ ਜੂਗੀ ਪਲੋਈ। ਇਹੀ ਬੈਕ ਪੀਸ ਨਾਲ ਐਂ ਆਪਾਂ ਦੂਸਰੀ ਸਾਈਡ ਕੱਢ ਲੈਣਾ। ਤੇ ਹੁਣ ਇਹ ਆਪਣਾ ਬੈਕ ਪੀਸ ਹੋ ਗਿਆ, ਕਟਿੰਗ ਹੋ ਗਿਆ, ਠੀਕ ਹੈ ਜੀ। ਤੇ ਇਹ ਤੋਂ ਬਾਅਦ ਆਪਾਂ ਕੀ ਕਰਨਾ ਹੈ, ਬੈਕ ਪੀਸ ਦਾ ਗਲਾ ਕੱਟਣਾ ਹੈ। ਗਲਾ ਹੈਗਾ ਆਪਣੇ ਕੋਲੇ ਪੰਜ ਪਾਵਾਂਗੇ ਇਹਦੇ ਵਿੱਚ ਗਲਾ ਆਪਾਂ, ਤਾਂ ਆਪਾਂ ਢਾਈ ਇੰਚ, ਸਵਾ ਦੋ ਇੰਚ ਲੈ ਕੇ ਕੱਟਾਂਗੇ ਇਹਨੂੰ ਗਲੇ ਨੂੰ। ਸਵਾ ਦੋ ਢਾਈ ਦੀ ਚੌੜਾਈ ਲਵਾਂਗੇ ਤੇ ਇੱਥੋਂ ਨਾਪਣਾ, ਇਹ ਇੱਧਰੋਂ ਨਹੀਂ ਨਾਪਣਾ ਹੈਗਾ ਆਪਾਂ, ਇਸ ਤਰ੍ਹਾਂ ਗਲਾ ਇਸ ਤਰ੍ਹਾਂ ਨਾਪਣਾ ਆਪਾਂ ਤਿਰਛਾ ਵੀ ਕਿੰਨਾ ਲੈਣਾ। ਇਹ ਆਪਾਂ ਬੈਕ ਤੋਂ ਲਵਾਂਗੇ ਪੰਜ ਇੰਚ, ਬੈਕ ਤੋਂ ਲਵਾਂਗੇ ਪੰਜ, ਤਿਰਛਾ ਪੰਜ ਇੰਚ, ਇੱਧਰ ਨੂੰ ਫੇਰ ਟੇਢਾ ਢਾਈ ਇੰਚ ਲਵਾਂਗੇ ਚੌੜਾਈ, ਫਿਰ ਇਹਨੂੰ ਆਪ 'ਚ ਮਿਲਾ ਦੇਣਾ ਦੋਨਾਂ ਨੂੰ। ਇਹਦੇ ਬਾਅਦ ਇੱਕ ਇੰਚ ਇੱਧਰੋਂ ਸਿੱਧਾ ਰੱਖ ਲਓ, ਠੀਕ ਹੈ ਜੀ, ਤੇ ਇਹਦਾ ਹਾਫ ਕਰ ਲਓ। ਇਹ ਆਪਣੇ ਕੋਲੇ ਪੰਜ ਇੰਚ ਆ ਗਿਆ, ਢਾਈ ਇੰਚ, ਇਹਨੂੰ ਇੱਕ ਇੰਚ ਦੇ ਨੂੰ ਲੈ ਕੇ ਇਸ ਤਰ੍ਹਾਂ ਗਲਾਈ ਹਾਫ ਨਾਲ ਗਲਾਈ ਮਿਲਾ ਲਓ, ਇਸ ਤਰ੍ਹਾਂ ਜਿਹੜਾ ਦਾ ਆਪਾਂ ਹਾਫ ਕਰਿਆ ਉਹਦੇ ਨਾਲ ਗਲਾਈ ਮਿਲਾ ਦਿਓ। ਇਹ ਆਪਣੀ ਸ਼ੇਪ ਬਣ ਜੂਗੀ ਗਲੇ ਦੀ। ਬਸ ਫਿਰ ਇਸ ਦੀ ਕਟਾਈ ਕਰ ਦਿਓ, ਠੀਕ ਹੈ ਜੀ। ਆਹ ਆਪਣੇ ਕੋਲੇ ਬੈਕ ਗਲੇ ਦੀ ਕਟਾਈ ਹੋ ਗਈ ਆ, ਦੇਖੋ ਇਸ ਤਰ੍ਹਾਂ ਬਣ ਗਿਆ ਬੈਕ ਗਲਾ, ਠੀਕ ਹੈ ਜੀ। ਹੁਣ ਆਪਾਂ ਫਰੰਟ ਦੀਆਂ ਕਾਟਾਂ ਪਾਉਣੀਆਂ ਜਿਹੜੀਆਂ ਆਪਣੀਆਂ ਰਹਿ ਗਈਆਂ ਸੀ। ਆਹ ਆਪਣੇ ਕੋਲ ਫਰੰਟ ਦੀ ਪਹਿਲਾਂ ਅੱਧੇ ਇੰਚ ਦੀ ਸ਼ੇਪ ਦੇਣੀ ਜਿਹੜੀ ਉਹ ਕਾਟ ਪਾਉਣੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਪਾਉਣੀ ਹੈ ਫਰੰਟ ਕਾਟ।
ਇੱਕ ਇੰਚ ਦੀ ਗੋਲਾਈ ਪਾਉਣੀ ਹੁੰਦੀ ਹੈ ਆਪਾਂ ਇਹ, ਠੀਕ ਹੈ ਜੀ। ਇਹਨੂੰ ਆਪਾਂ ਨਿਸ਼ਾਨ ਲਾ ਲਓ ਇਸ ਤਰ੍ਹਾਂ। ਇਹ ਆਪਾਂ ਦੋਨੇ ਪੀਸਾਂ ਤੇ ਨਿਸ਼ਾਨ ਲਾਉਣੇ ਹੁੰਦੇ ਨੇ ਇਕੱਠੇ ਧਰ ਕੇ। ਕੱਟ ਲਾ ਲਓ ਛੋਟੇ ਛੋਟੇ, ਜਿਹੜਾ ਆਪਣਾ ਨਿਸ਼ਾਨੀਆਂ ਦਾ ਆਪਾਂ ਨੂੰ ਪਤਾ ਲੱਗਦਾ ਰਹੇ ਵੀ ਇੱਥੇ ਆ ਨਿਸ਼ਾਨੀ। ਇਹ ਬੈਕ ਪੀਸ ਤੇ ਬਰਾਬਰ ਧਰ ਕੇ ਇਸ ਤਰ੍ਹਾਂ ਹੀ ਲਾ ਲਿਆ ਕਰੋ, ਫਰੰਟ ਬੈਕ ਦੋਨਾਂ ਨੂੰ ਇਕੱਠੇ ਧਰ ਕੇ ਲਾ ਲਿਆ ਕਰੋ ਹਿੱਪ ਤੱਕ। ਫਿਰ ਇਹ ਆਪਣੀ ਸੀਨ ਉਰਾਂ ਪਰਾਂ ਨਹੀਂ ਹੁੰਦੀ ਹਿੱਪ ਦੀ ਕਦੇ ਵੀ, ਜਿਹੜੀ ਆਪਾਂ ਸਾਈਡ ਸਿਮ ਲਾਉਣੇ ਆ ਉਰਾਂ ਪਰਾਂ ਨਹੀਂ ਹੁੰਦੀ ਹੈਗੀ। ਇਹ ਨਿਸ਼ਾਨਾਂ ਨੂੰ ਟੱਕਾਂ ਨੂੰ ਨਾਲ ਲੈ ਕੇ ਤੇ ਸਹੀ ਆ ਜਾਂਦੀ ਹੈ। ਆ ਦੇਖੋ ਜੀ, ਆਹ ਆਪਣੇ ਦੋ ਕਮੀਜ਼ਾਂ ਦੇ ਦੋਨੇ ਪੀਸ ਤਿਆਰ ਹੋ ਗਏ ਕਟਿੰਗ ਹੋ ਕੇ, ਤੇ ਇਹ ਆਪਣੇ ਕਾਟਾਂ ਵੀ ਸਾਰੀਆਂ ਪੈ ਗਈਆਂ। ਇਸ ਤਰ੍ਹਾਂ ਆਪਾਂ ਟੱਕ ਲਾ ਲੈਣੇ ਨੇ ਦੋਨੇ ਕਮੀਜ਼ਾਂ ਦੇ ਉੱਪਰ ਜਿੱਥੇ ਤੱਕ ਆਪਣੇ ਨਿਸ਼ਾਨੀਆਂ ਲੱਗੀਆਂ ਨੇ, ਤਾਂ ਕਿ ਆਪਾਂ ਨੂੰ ਸਾਈਡ ਸਿਮ ਲਾਉਣ ਵੇਲੇ ਕੋਈ ਵੀ ਦਿੱਕਤ ਨਾ ਆਵੇ। ਤੇ ਇਸ ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੀ ਨਵੀਂ ਵੀਡੀਓ ਨਾਲ। ਧੰਨਵਾਦ ਜੀ।